ਜੇ ਗੱਲ ਕਰੀਏ, ਨਿੱਜਰ ਚੌਂਕ ਦਾ ਕੰਮ ਸ਼ੁਰੂ ਹੋ ਚੁੱਕਿਆ, ਦੋ ਕਰੋੜ ਦਾ ਕਹਿੰਦੇ ਟੈਂਡਰ ਪਾਸ ਹੋ ਚੁੱਕਿਆ ਤੇ ਜਲਦੀ ਦੋ ਮਹੀਨੇ ਦੇ ਵਿੱਚ ਸੜਕ ਬਣ ਕੇ ਤਿਆਰ ਹੋ ਜਾਵੇਗੀ।
ਮੈਂ ਕਹਿੰਦਾ ਬੜੀ ਖੁਸ਼ੀ ਦੀ ਗੱਲ ਆ ਵੀ ਚਲੋ ਮੈਡਮ ਬਾਹਰ ਤਾਂ ਆਏ, ਆ ਕੇ ਲੋਕਾਂ ਦਾ ਹਾਲ ਚਾਲ ਪੁੱਛਣਾ ਸ਼ੁਰੂ ਸ਼ੁਰੂ ਕੀਤਾ, ਚੰਗੀ ਗੱਲ ਆ। ਮੈਂ ਤਾਂ ਕਹਿੰਦਾ ਸਾਰੇ ਹਲਕੇ ਦਾ ਗੇੜਾ ਮਾਰੋ, ਜਿੱਥੇ ਜਿੱਥੇ ਕੰਮ ਹੈ, ਜਿੱਥੇ ਸੜਕਾਂ ਦਾ ਬੁਰਾ ਹਾਲ ਆ। ਤੁਸੀਂ ਹੁਣ ਦੇਖੀ ਹੈ ਸੜਕ ਦਾ ਕਿੰਨੇ ਵੱਡੇ ਟੋਏ ਨੇ ਵੀ ਲੋਕਾਂ ਨੂੰ ਬਾਹਰ ਨਿਕਲਣਾ ਔਖਾ ਹੈ, ਬੱਚਿਆਂ ਨੂੰ ਸਕੂਲ ਜਾਣਾ ਔਖਾ ਹੈ, ਦਵਾਈ ਬੂਟੀ ਵਾਲੇ ਨੂੰ ਔਖਾ ਹੈ, ਨੌਕਰੀਆਂ ਵਾਲੇ ਨੂੰ ਔਖਾ ਹੈ।
ਹਾਂਜੀ।
ਸੋ ਲੋਕ ਜਾਣ ਤਾਂ ਜਾਣ ਕਿੱਧਰ ਨੂੰ? ਸੋ ਚੰਗੀ ਗੱਲ ਹੈ ਜੇ ਉੱਥੇ ਕੱਲ ਉਹਨਾਂ ਨੇ ਕੰਮ ਸ਼ੁਰੂ ਕਰਾਇਆ, ਕਿਉਂਕਿ ਖਰੜ ਮਿਊਨਿਸਪੈਲਿਟੀ ਕੋਲ ਤਾਂ ਪੈਸੇ ਦੀ ਵੀ ਘਾਟ ਨਹੀਂ। ਉਹ ਤਾਂ ਤੁਸੀਂ ਜਿੰਨਾ ਮਰਜ਼ੀ ਉੱਥੇ ਚਾਰ ਸੌ ਕਰੋੜ ਤੋਂ ਕਰੀਬ ਰੁਪਈਆ ਪਿਆ, ਜਿੰਨਾ ਮਰਜ਼ੀ ਉੱਥੇ ਕੰਮ, ਸਾਰੀਆਂ ਸੜਕਾਂ ਠੀਕ ਕਰਾਓ।
ਹਾਂਜੀ, ਮੈਂ
ਸੋ ਲੋਕਾਂ ਦਾ ਇਸੀ ਕਰਕੇ ਤਾਂ ਵਿਸ਼ਵਾਸ ਨਹੀਂ ਬਣ ਰਿਹਾ ਵੀ ਬਰਸਾਤ ਇਹ ਕੋਈ ਪਹਿਲੀ ਨਹੀਂ ਹੈਗੀ ਜਿਹੜਾ ਅਸੀਂ ਕੰਮ ਸ਼ੁਰੂ ਕਰਾਉਣਾ ਸੀ, ਇਹ ਤਾਂ ਪਹਿਲਾਂ ਵੀ ਤਿੰਨ ਚੁੱਕ ਇਹ ਲਾਰਿਆਂ 'ਚ ਨਿਕਲ ਗਈਆਂ ਨੇ। ਸੋ ਜਿੱਥੇ ਤੱਕ ਈਓ ਦੀ ਗੱਲ ਆ, ਦੇਖੋ ਈਓ ਸਰਕਾਰ ਉਹਨਾਂ ਦੀ, ਐਮਐਲਏ ਉਹ ਨੇ, ਸਾਰਾ ਸਿਸਟਮ ਉਹਨਾਂ ਕੋਲ ਹੈ। ਇਹ ਤਾਂ ਉਹਨਾਂ ਨੇ ਉਸ ਪੱਧਰ ਤੇ ਦੇਖਣਾ, ਕੋਈ ਵਿਰੋਧੀ ਪਾਰਟੀਆਂ ਥੋੜ੍ਹਾ ਈਓ ਦੀਆਂ ਬਦਲੀਆਂ ਕਰਦੀਆਂ ਵੀ ਵਿਰੋਧੀ ਪਾਰਟੀਆਂ ਈਓ ਦੀ ਬਦਲੀ ਕਰ ਦਿੰਦੀਆਂ। ਉਹ ਤਾਂ ਇਹਨਾਂ ਪਿੰਡਾਂ ਵਾਲਿਆਂ ਨੇ ਸੋਹਾਲੀ ਤੋਂ, ਘਟੌਰ ਤੋਂ, ਇਹ ਬਾਕੀ ਪਿੰਡਾਂ ਦੇ ਲੋਕ ਆਏ ਸੀ, ਕਿਉਂਕਿ ਬਹੁਤ ਲੰਮੀ ਸੜਕ ਹੈ, ਮੁੱਲਾਂਪੁਰ ਨੂੰ ਨਿਊ ਚੰਡੀਗੜ੍ਹ ਨੂੰ ਜੋੜਦੀ ਹੈ, ਤੇ ਤੁਸੀਂ ਹਾਲ ਦੇਖਿਆ ਇਹਦਾ ਕਿੰਨਾ ਮਾੜਾ। ਸੋ ਇਹ ਆਏ ਸੀ, ਅਸੀਂ ਕਿਹਾ ਵੀ ਕੋਈ ਗੱਲ ਨਹੀਂ, ਅਸੀਂ ਜਿੰਨਾ ਕਰ ਸਕਦੇ ਹਾਂ ਪੈਚ ਵਰਕ ਦੇ ਤੌਰ ਤੇ ਅਸੀਂ ਜਿਹੜਾ ਇਹ ਸ਼ੁਰੂ ਕੀਤਾ। ਮੈਂ ਕਹਿੰਦਾ ਬਹੁਤ ਚੰਗੀ ਗੱਲ ਹੈ, ਸ਼ਾਬਾਸ਼ ਹੈ। ਤੁਸੀਂ ਇੱਕ ਨਹੀਂ, ਤੁਸੀਂ ਦਸ ਸੜਕਾਂ ਨੂੰ ਅੱਗੇ ਹੋਰ ਬਣਾਓ। ਆਓ, ਮੈਂ ਤਾਂ ਬਾਕੀ ਲੀਡਰਾਂ ਨੂੰ ਵੀ ਬੇਨਤੀ ਕੀਤੀ, ਮੈਂ ਤਾਂ ਖੁਦ ਤੁਹਾਡੇ ਮਾਧਿਅਮ ਰਾਹੀਂ ਵੀ ਬੇਨਤੀ ਕੀਤੀ ਵੀ ਸਾਰੇ ਲੀਡਰ ਇੱਥੇ ਕਰੋੜਾਂਪਤੀ ਨੇ, ਵੀ ਆਓ ਤੁਸੀਂ ਆ ਕੇ ਦੋ ਦੋ ਤਿੰਨ ਤਿੰਨ ਸੜਕਾਂ ਵੰਡ ਲਓ ਸਾਰੇ, ਵੀ ਆ ਮੈਂ ਕਰਾ ਦਿੰਦਾ, ਮੈਂ ਕਰਾ ਦਿੰਦਾ। ਮੈਂ ਕਹਿੰਦਾ ਸ਼ਾਬਾਸ਼ ਹੈ ਉਸ ਦੇ ਗੁਰਪ੍ਰਤਾਪ ਪਟਿਆਲਾ ਦੇ ਜਿਹਨੇ ਉਹ ਕੰਮ ਸ਼ੁਰੂ ਕਰਿਆ। ਔਰ ਮੈਂ ਕਹੂੰਗਾ ਵੀ ਹੋਰ ਵੀ ਜਿਹੜੀਆਂ ਸੜਕਾਂ ਨੇ, ਆਓ ਆਪਾਂ ਰਲ ਕੇ ਸਾਰਾ ਵੀ ਪਝੱਤਰ ਸਾਲ 'ਚ ਇਹਨਾਂ ਨੇ ਕੁਝ ਨਹੀਂ ਕੀਤਾ ਵੀ ਅਸੀਂ ਪਤਾ ਨਹੀਂ ਕੀ ਕਰ ਦੇਣਾ। ਲੋਕ ਵੀ ਉਸ ਗੱਲ 'ਚ, ਕਿਉਂ ਲੋਕ ਦੁਖੀ, ਲੋਕ ਪਿਛਲੀਆਂ ਸਰਕਾਰਾਂ ਤੋਂ ਵੀ ਦੁਖੀ ਤੇ, ਇਹ ਵੀ ਮੰਨਣਾ ਪਊਗਾ, ਪਿਛਲੇ ਸਿਸਟਮ ਤੋਂ ਵੀ ਲੋਕ ਦੁਖੀ ਤੇ। ਉਹਨਾਂ ਨੇ ਕਿਹਾ ਵੀ ਸ਼ਾਇਦ ਇਹ ਕੋਈ ਸਿਸਟਮ ਬਹੁਤ ਵਧੀਆ ਜਿਹੜਾ ਕਰਕੇ ਦੇਣਗੇ, ਪਰ ਮੈਂ ਕਹਿੰਦਾ ਜੋ ਪਿਛਲੀਆਂ ਸਰਕਾਰਾਂ ਨੇ ਕੀਤਾ ਸੀ ਇਹਨਾਂ ਨੇ ਜਿਹੜਾ ਉਹ ਵੀ ਫੇਲ ਕਰਤਾ ਉਹ ਵੀ।
ਪਹਿਲਾਂ ਤਾਂ ਗ੍ਰਾਮ ਪੰਚਾਇਤ ਪਿੰਡ ਘਟੌਰ ਇਲਾਕਾ ਨਿਵਾਸੀਆਂ ਵੱਲੋਂ ਗਿੱਲ ਸਾਹਿਬ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਇਹਨਾਂ ਨੇ ਪੈਚ ਵਰਕ ਕਰਕੇ ਸੜਕ ਦਾ ਕੰਮ ਬਣਾਉਣਾ ਸ਼ੁਰੂ ਕੀਤਾ। ਤੇ ਇੱਕ ਬੱਚਿਆਂ ਦੇ ਤੁਸੀਂ ਦੇਖਿਆ ਹੋਣਾ, ਸੌੜਾ ਸਕੂਲ ਆ, ਸੌੜਾ ਅੱਡੇ ਤੇ ਪਲੱਸ ਟੂ ਤੱਕ ਸਕੂਲ ਆ, ਛੇਵੀਂ ਕਲਾਸ ਤੋਂ ਸਕੂਲ ਸਟਾਰਟ ਹੁੰਦਾ, ਉਹਦੇ ਵਿੱਚ ਤਕਰੀਬਨ ਪੰਜ ਪਿੰਡਾਂ ਦੇ ਬੱਚੇ ਪੜ੍ਹਨ ਜਾਂਦੇ ਛੇਵੀਂ ਕਲਾਸ ਤੋਂ ਸਟਾਰਟ ਹੋ ਕੇ। ਬਰਸਾਤ ਦੇ ਦਿਨਾਂ ਵਿੱਚ ਉਹਨਾਂ ਨੂੰ ਵਾਸਤੇ ਬੜੀ ਦਿੱਕਤ ਆਉਂਦੀ ਸੀ। ਉਹਨੂੰ ਦੇਖਦੇ ਹੋਏ ਜਿਵੇਂ ਇਹ ਸਮਾਜ ਸੇਵੀ ਦਾ ਕੰਮ ਕਰ ਰਹੇ, ਬੜਾ ਵਧੀਆ ਕੰਮ ਹੈ। ਇਹਨਾਂ ਨੂੰ ਹੋਰ ਵੀ ਅੱਗੇ ਆ ਕੇ ਜੋ ਵੀ ਲੋਕਾਂ ਦਾ ਸਮਾਜ ਸੇਵੀ ਕੰਮ ਕਰਨੇ ਚਾਹੀਦੇ।
ਇੱਕ ਪਾਸੇ ਮੌਜੂਦਾ ਵਿਧਾਇਕ ਵੱਲੋਂ ਅਨਮੋਲ ਗਗਨ ਮਾਨ ਹੋਣਾ ਵੱਲੋਂ ਖਰੜ ਦੇ ਵਿੱਚ ਨਿੱਜਰ ਚੌਂਕ ਦੇ ਵਿੱਚ ਕਹਿੰਦੇ ਜੀ ਦੋ ਲੱਖ ਦੋ ਕਰੋੜ ਦਾ ਜਿਹੜਾ ਟੈਂਡਰ ਆ ਪਾਸ ਹੋ ਚੁੱਕਿਆ ਹੈ, ਦੋ ਆਉਣ ਵਾਲੇ ਦੋ ਮਹੀਨਿਆਂ ਦੇ ਵਿੱਚ ਜਿਹੜੀ ਸੜਕ ਹੈ ਬਣ ਕੇ ਤਿਆਰ ਹੋ ਜਾਵੇਗੀ। ਪਰ ਪਿੰਡਾਂ ਦੇ ਵਿੱਚ ਰੁਝਾਨ ਕਿਵੇਂ ਦੇ ਨੇ? ਪਿੰਡਾਂ ਦੇ ਵਿੱਚ ਗੱਲ ਕਰੀਏ, ਰਣਜੀਤ ਸਿੰਘ ਗਿੱਲ ਹੋਣੀ ਬੀਜੇਪੀ ਆਗੂ ਨੇ ਤੇ ਪਿੰਡਾਂ ਦੇ ਵਿੱਚ ਲਗਾਤਾਰ ਕੰਮ ਕਰ ਰਹੇ ਨੇ, ਇਸ ਪੈਚ ਵਰਕ ਕਰਵਾ ਰਹੇ ਨੇ, ਟੁੱਟੀਆਂ ਸੜਕਾਂ ਬਣਾ ਰਹੇ ਨੇ ਤੇ ਅੱਜ ਉਸ ਨੂੰ ਲੈ ਕੇ ਮੋਹਾਲੀ ਜ਼ਿਲ੍ਹੇ ਦੇ ਤੇ ਖਰੜ ਹਲਕੇ ਦੇ ਪਿੰਡ ਸ਼ਾਹਪੁਰ ਘਟੌਰ ਦੇ ਵਿੱਚ ਪਹੁੰਚੇ ਰਣਜੀਤ ਸਿੰਘ ਗਿੱਲ ਹੋਣੀ। ਪੂਰੀ ਇੱਥੇ ਟੀਮ ਮੌਜੂਦ ਹੈ। ਗੱਲਬਾਤ ਜੇ ਗੱਲ ਕਰੀਏ, ਨਿੱਜਰ ਚੌਂਕ ਦਾ ਕੰਮ ਸ਼ੁਰੂ ਹੋ ਚੁੱਕਿਆ ਹੈ, ਦੋ ਕਰੋੜ ਦਾ ਕਹਿੰਦੇ ਟੈਂਡਰ ਪਾਸ ਹੋ ਚੁੱਕਿਆ ਹੈ ਤੇ ਜਲਦੀ ਦੋ ਮਹੀਨੇ ਦੇ ਵਿੱਚ ਸੜਕ ਹੈ ਬਣ ਕੇ ਤਿਆਰ ਹੋ ਜਾਵੇਗੀ।
ਮੈਂ ਕਹਿੰਦਾ ਬੜੀ ਖੁਸ਼ੀ ਦੀ ਗੱਲ ਆ ਵੀ ਚਲੋ ਮੈਡਮ ਬਾਹਰ ਤਾਂ ਆਏ, ਆ ਕੇ ਲੋਕਾਂ ਦਾ ਹਾਲ ਚਾਲ ਪੁੱਛਣਾ ਸ਼ੁਰੂ ਸ਼ੁਰੂ ਕੀਤਾ, ਚੰਗੀ ਗੱਲ ਆ। ਮੈਂ ਤਾਂ ਕਹਿੰਦਾ ਸਾਰੇ ਹਲਕੇ ਦਾ ਗੇੜਾ ਮਾਰੋ, ਜਿੱਥੇ ਜਿੱਥੇ ਕੰਮ, ਜਿੱਥੇ ਸੜਕਾਂ ਦਾ ਬੁਰਾ ਹਾਲ ਆ। ਤੁਸੀਂ ਹੁਣ ਦੇਖੀ ਹੈ ਸੜਕ ਦਾ ਕਿੰਨੇ ਵੱਡੇ ਟੋਏ ਨੇ ਵੀ ਲੋਕਾਂ ਨੂੰ ਬਾਹਰ ਨਿਕਲਣਾ ਔਖਾ ਹੈ, ਬੱਚਿਆਂ ਨੂੰ ਸਕੂਲ ਜਾਣਾ ਔਖਾ ਹੈ, ਦਵਾਈ ਬੂਟੀ ਵਾਲੇ ਨੂੰ ਔਖਾ ਹੈ, ਨੌਕਰੀਆਂ ਵਾਲੇ ਨੂੰ ਔਖਾ ਹੈ। ਸੋ ਲੋਕ ਜਾਣ ਤਾਂ ਜਾਣ ਕਿੱਧਰ ਨੂੰ? ਸੋ ਚੰਗੀ ਗੱਲ ਹੈ ਜੇ ਉੱਥੇ ਕੱਲ ਉਹਨਾਂ ਨੇ ਕੰਮ ਸ਼ੁਰੂ ਕਰਾਇਆ, ਕਿਉਂਕਿ ਖਰੜ ਮਿਊਨਿਸਪੈਲਿਟੀ ਕੋਲ ਤਾਂ ਪੈਸੇ ਦੀ ਵੀ ਘਾਟ ਨਹੀਂ। ਉਹ ਤਾਂ ਤੁਸੀਂ ਜਿੰਨਾ ਮਰਜ਼ੀ ਉੱਥੇ ਚਾਰ ਸੌ ਕਰੋੜ ਤੋਂ ਕਰੀਬ ਰੁਪਈਆ ਪਿਆ, ਜਿੰਨਾ ਮਰਜ਼ੀ ਉੱਥੇ ਕੰਮ, ਸਾਰੀਆਂ ਸੜਕਾਂ ਠੀਕ ਕਰਾਓ। ਸੋ ਚੰਗੀ ਗੱਲ ਆ, ਮੈਂ ਕਹਿੰਦਾ ਜੇ ਉੱਥੇ ਸ਼ੁਰੂ ਕਰਾਇਆ ਅੱਛੀ ਗੱਲ ਹੈ। ਪਰ ਜਿਹੜੇ ਪਿੰਡਾਂ ਦੇ ਲੋਕ ਜਿਹੜੇ ਨਰਕ ਭਰੀ ਜ਼ਿੰਦਗੀ ਜੀਣ ਲਈ ਮਜਬੂਰ ਹੋਏ ਬੈਠੇ ਨੇ, ਤੁਸੀਂ ਉਹਨਾਂ ਦਾ ਹਾਲ ਵੀ ਦੇਖੋ ਆ ਕੇ, ਉਹਨਾਂ ਦੀ ਵੀ ਬਾਹ ਫੜੋ ਜਿਹੜੀ।
ਨਹੀਂ, ਪ੍ਰੋਫੈਸਰ ਮੈਡਮ ਨੇ ਕੱਲ ਹਵਾਲਾ ਦਿੱਤਾ ਵੀ ਬਰਸਾਤਾਂ ਸੀਗੀਆਂ, ਦੂਜਾ ਕਹਿ ਦਿੰਦੇ ਨੇ ਵੀ ਈਓ ਚੇਂਜ ਹੋ ਜਾਂਦੇ ਨੇ, ਹਾਲਾਂਕਿ ਸਰਕਾਰ ਵੀ ਉਹਨਾਂ ਦੀ ਮੌਜੂਦਾ ਸਰਕਾਰ ਕਹਿੰਦੇ ਫਿਰ ਵੀ ਈਓ ਚੇਂਜ ਹੋ ਜਾਂਦੇ ਨੇ ਕਿਤੇ ਨਾ ਕਿਤੇ ਕਹਿੰਦੇ।
ਦੇਖੋ, ਗੱਲ ਇਹ ਹੈ ਵੀ ਬਰਸਾਤਾਂ ਦੀ ਗੱਲ ਹੈ, ਬਰਸਾਤ ਤਾਂ ਚੌਥੀ ਆ ਗਈ, ਤਿੰਨ ਬਰਸਾਤਾਂ ਪਹਿਲਾਂ, ਚੌਥੀ ਵੀ ਨਿਕਲ ਗਈ। ਸੋ ਲੋਕਾਂ ਦਾ ਇਸੀ ਕਰਕੇ ਤਾਂ ਵਿਸ਼ਵਾਸ ਨਹੀਂ ਬਣ ਰਿਹਾ ਵੀ ਬਰਸਾਤ ਇਹ ਕੋਈ ਪਹਿਲੀ ਨਹੀਂ ਹੈਗੀ ਜਿਹੜਾ ਅਸੀਂ ਕੰਮ ਸ਼ੁਰੂ ਕਰਾਉਣਾ ਸੀ, ਇਹ ਤਾਂ ਪਹਿਲਾਂ ਵੀ ਤਿੰਨ ਚੁੱਕ ਇਹ ਲਾਰਿਆਂ 'ਚ ਨਿਕਲ ਗਈਆਂ ਨੇ। ਸੋ ਜਿੱਥੇ ਤੱਕ ਈਓ ਦੀ ਗੱਲ ਆ, ਦੇਖੋ ਈਓ ਸਰਕਾਰ ਉਹਨਾਂ ਦੀ, ਐਮਐਲਏ ਉਹ ਨੇ, ਸਾਰਾ ਸਿਸਟਮ ਉਹਨਾਂ ਕੋਲ ਹੈ। ਇਹ ਤਾਂ ਉਹਨਾਂ ਨੇ ਉਸ ਪੱਧਰ ਤੇ ਦੇਖਣਾ, ਕੋਈ ਵਿਰੋਧੀ ਪਾਰਟੀਆਂ ਥੋੜ੍ਹਾ ਈਓ ਦੀਆਂ ਬਦਲੀਆਂ ਕਰਦੀਆਂ ਵੀ ਵਿਰੋਧੀ ਪਾਰਟੀਆਂ ਈਓ ਦੀ ਬਦਲੀ ਕਰ ਦਿੰਦੀਆਂ। ਉਹ ਤਾਂ ਇਹਨਾਂ ਦਾ ਆਪਣਾ ਸਿਸਟਮ ਹੈ, ਇਹਨਾਂ ਨੂੰ ਆਪ ਉਹਦਾ ਉੱਪਰ ਗੱਲ ਕਰਕੇ ਉਹ ਰੱਖਣਾ ਚਾਹੀਦਾ ਵੀ ਜਿਹੜਾ ਅਫਸਰ ਹੈ ਬਿਲਕੁਲ ਠੀਕ ਹੈ, ਵੀ ਜਦ ਅਫਸਰ ਨੂੰ ਜਦ ਨੂੰ ਪਤਾ ਲੱਗਦਾ, ਸਮਝ ਆਉਂਦੀ ਹੈ, ਇਹਨਾਂ ਨੂੰ ਈਓ ਬਦਲ ਜਾਂਦਾ। ਮੇਰੇ ਖਿਆਲ ਤੇਰਾਂ ਚੌਦਾਂ ਬਦਲੇ ਜੀ ਆ ਚਾਰ ਸਾਲ ਦੇ ਵਿੱਚ। ਸੋ ਉਹ ਵੀ ਇੱਕ ਬਹੁਤ ਵੱਡਾ ਜਿਹੜਾ ਸ਼ਹਿਰ ਦਾ ਉੱਥੇ ਵਿਕਾਸ ਹੋਣ ਤੋਂ ਰੁਕਿਆ, ਇੱਕ ਕਾਰਨ ਇਹ ਵੀ ਹੈ ਵੀ ਉੱਥੇ ਕੋਈ ਈਓ ਟਿਕਦਾ ਨਹੀਂ ਜਾਂ ਉਹਨੂੰ ਟਿਕਣ ਨਹੀਂ ਦਿੱਤਾ ਜਾਂਦਾ। ਇਹ ਇਹਨਾਂ ਨੂੰ ਪਤਾ ਹੋਊਗਾ ਇਹਨਾਂ ਦਾ ਸਿਸਟਮ ਕੀ ਹੈ। ਸੋ ਇਸ ਕਰਕੇ ਜਿਹੜਾ ਉੱਥੇ ਵਿਕਾਸ ਹੈ ਰੁਕਦਾ ਜੀ।
ਤੇ ਅੱਜ ਘਟੌਰ ਦੀ ਸੜਕ ਬਣਾਈ ਜਾ ਰਹੀ ਹੈ, ਕਿੰਨੇ ਕਿਲੋਮੀਟਰ ਲੰਬੀ ਹੈ? ਕਿ ਪਿੰਡ ਵਾਲੇ ਤੁਹਾਡੇ ਕੋਲ ਆਏ ਸੀ ਚੱਲ ਕੇ ਤੇ ਉਸ ਤੋਂ ਬਾਅਦ ਸੰਪਰਕ ਕੀਤਾ?
ਬਿਲਕੁਲ ਜੀ, ਸਾਡੇ ਪਿੰਡਾਂ ਵਾਲਿਆਂ ਨੇ ਸੋਹਾਲੀ ਤੋਂ, ਘਟੌਰ ਤੋਂ, ਇਹ ਬਾਕੀ ਪਿੰਡਾਂ ਦੇ ਲੋਕ ਆਏ ਸੀ, ਕਿਉਂਕਿ ਬਹੁਤ ਲੰਮੀ ਸੜਕ ਹੈ, ਮੁੱਲਾਂਪੁਰ ਨੂੰ ਨਿਊ ਚੰਡੀਗੜ੍ਹ ਨੂੰ ਜੋੜਦੀ ਹੈ ਤੇ ਤੁਸੀਂ ਹਾਲ ਦੇਖਿਆ ਇਹਦਾ ਕਿੰਨਾ ਮਾੜਾ। ਸੋ ਇਹ ਆਏ ਸੀ, ਅਸੀਂ ਕਿਹਾ ਵੀ ਕੋਈ ਗੱਲ ਨਹੀਂ, ਅਸੀਂ ਜਿੰਨਾ ਕਰ ਸਕਦੇ ਹਾਂ ਪੈਚ ਵਰਕ ਦੇ ਤੌਰ ਤੇ ਅਸੀਂ ਜਿਹੜਾ ਇਹ ਸ਼ੁਰੂ ਕੀਤਾ ਵੀ ਤਾਂ ਕਿ ਲੋਕਾਂ ਨੂੰ ਜਿਹੜਾ ਆਉਣਾ ਜਾਣਾ ਸੁਖਾਲਾ ਹੋ ਜਾਵੇ। ਬਾਕੀ ਜਿਹੜੀ ਸੜਕ ਬਣਾਉਣ ਦਾ ਕੰਮ ਹੈ ਕੰਪਲੀਟ, ਉਹ ਤਾਂ ਸਰਕਾਰ ਦਾ ਕੰਮ ਹੈ, ਉਹ ਸਰਕਾਰ ਨੇ ਬਣਾਉਣੀ। ਸੋ ਅਸੀਂ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਵੀ ਕਰਦੇ ਹਾਂ ਸਰਕਾਰ ਨੂੰ ਵੀ ਜੋ ਸਮਾਂ ਲੰਘ ਗਿਆ ਲੰਘ ਗਿਆ, ਵੀ ਹੁਣ ਜਿਹੜਾ ਬਚਿਆ ਤੁਸੀਂ ਇਹਦੇ ਵਿੱਚ ਤੁਸੀਂ ਜਿਹੜੀਆਂ ਸੜਕਾਂ ਨੇ, ਪਿੰਡਾਂ ਦਾ ਹਾਲ ਦੇਖੋ, ਤੁਸੀਂ ਇਹ ਸੜਕਾਂ ਜਿਹੜੀਆਂ ਬਣਾਓ।
ਦੇਖੋ, ਗੱਲ ਇਹ ਹੈ, ਜਿੱਥੇ ਤੱਕ ਵੀਹ ਹਜ਼ਾਰ ਕਰੋੜ ਦੀ ਗੱਲ ਕਰਦੇ ਹਾਂ, ਤੁਸੀਂ ਇਹ ਦੇਖੋ ਵੀ ਚੀਫ ਸੈਕਟਰੀ ਦੋ ਦਿਨ ਪਹਿਲਾਂ ਕਹਿ ਰਿਹਾ ਵੀ ਤੇਰਾਂ ਹਜ਼ਾਰ ਕਰੋੜ ਦੇ ਕਰੀਬ, ਇੱਕ ਰਾਤ 'ਚ ਉਹਨੂੰ ਸੱਤ ਹਜ਼ਾਰ ਕਰੋੜ ਵਧਾ ਕੇ ਵੀਹ ਹਜ਼ਾਰ ਕਰੋੜ ਕਰਤਾ।
ਹਾਂਜੀ। ਹੂੰ
ਸੋ ਮੇਰਾ ਖਿਆਲ ਸਰਕਾਰ ਦਾ ਜਿਹੜਾ ਆਪਣਾ ਕੰਮ ਆ, ਉਹ ਵੀ ਉੱਥੋਂ ਹੀ ਚਲਾਉਣਾ ਚਾਹੁੰਦੀ ਹੈ।
ਹੂੰ
ਸੋ ਉਹਦਾ ਦੇਖੋ, ਉਹਦੀ ਇੱਕ ਗਿਰਦਾਵਰੀ ਹੈ, ਉਹਦਾ ਇੱਕ ਨੁਕਸਾਨ ਦਾ।
ਹੂੰ
ਹੁਣ ਪ੍ਰਧਾਨ ਮੰਤਰੀ ਜੀ ਕਿਆ ਕਹਿ ਕੇ ਗਏ ਆ, ਇਹ ਉਹਨੂੰ ਜਿਹੜਾ ਮਿਸਗਾਈਡ ਕਰ ਰਹੇ ਨੇ ਲੋਕਾਂ ਨੂੰ।
ਹੂੰ
ਉਹਨਾਂ ਨੇ ਸੋਲਾਂ ਸੌ ਰੁਪਇਆ ਇਨੀਸ਼ੀਅਲੀ ਦਿੱਤਾ ਵੀ ਆਹ ਜਿਹੜੇ ਇਮੀਡੀਏਟ ਕੰਮ ਸ਼ੁਰੂ ਹੋਣ ਵਾਲੇ, ਤੁਸੀਂ ਇਹ ਸ਼ੁਰੂ ਕਰੋ, ਬਾਕੀ ਪੂਰਾ ਨੁਕਸਾਨ ਦਾ ਸਾਨੂੰ ਉਹ ਦਿਓ ਵੀ ਕਿੰਨਾ ਨੁਕਸਾਨ ਹੋਇਆ, ਕੋਈ ਸਪੈਸ਼ਲ ਗਿਰਦਾਵਰੀ ਹੋਣੀ। ਹੁਣ ਇਹਨਾਂ ਨੇ ਵੀਹ ਹਜ਼ਾਰ ਰੁਪਏ ਏਕੜ ਜਿਹੜਾ ਮੰਗਿਆ ਵੀ ਮੁਆਵਜ਼ੇ ਦਾ ਅਨਾਉਂਸ ਕੀਤਾ ਇਹਨਾਂ ਨੇ ਜਿਹੜਾ।
ਹਾਂਜੀ
ਸੋ ਜੇ ਆਪਾਂ ਫਸਲ ਚਾਰ ਲੱਖ ਏਕੜ ਦੇ ਕਰੀਬ ਜਿਹੜੀ ਉੱਥੇ ਫਸਲ ਬਿਲਕੁਲ ਤਹਿਸ ਨਹਿਸ ਖਰਾਬ ਹੋ ਗਈ ਹੈ।
ਹਾਂਜੀ
ਸੋ ਜਿਹੜਾ ਸੋਲਾਂ ਸੌ ਕਰੋੜ ਹੈ, ਜੇ ਆਪਾਂ ਚਾਰ ਲੱਖ ਨਾਲ ਡਿਵਾਈਡ ਕਰੀਏ ਤਾਂ, ਸੌਰੀ, ਵੀਹ ਹਜ਼ਾਰ ਨਾਲ ਡਿਵਾਈਡ ਕਰੀਏ ਤਾਂ ਸੋਲਾਂ ਸੌ ਕਰੋੜ ਹੀ ਬਣਦਾ। ਚਾਰ ਲੱਖ ਫਸਲ ਦਾ ਚਾਲੀ ਹਜ਼ਾਰ ਜੇ ਅਸੀਂ ਪਰ ਏਕੜ ਦਾ ਕਰੀਏ, ਕਿਉਂਕਿ ਇਹਨਾਂ ਨੇ ਵੀਹ ਮੰਗਿਆ।
ਪਰ ਇੱਕ
ਉਹ ਤੋਂ ਇਲਾਵਾ ਉਹਨਾਂ ਨੇ ਕਿਹਾ ਵੀ ਜਿਹਦੇ ਘੱਟ ਹੈਗੇ ਉਹ ਪ੍ਰਧਾਨ ਮੰਤਰੀ ਜਿਹੜੀ ਯੋਜਨਾ ਉਹਦੇ ਚੋਂ ਬਣਾਏ ਜਾਣਗੇ। ਜਿੰਨੇ ਪਸ਼ੂ ਮਰ ਗਏ, ਜਿੰਨੇ ਸਕੂਲ ਢਹਿ ਗਏ, ਜਿੰਨੇ ਨੈਸ਼ਨਲ ਹਾਈਵੇ ਖਰਾਬ ਹੋ ਗਏ, ਸਾਰੇ ਪ੍ਰਧਾਨ ਮੰਤਰੀ ਦੇ ਜਿਹੜੇ ਅਲੱਗ-ਅਲੱਗ ਯੋਜਨਾ ਉਹਦੇ ਤਹਿਤ ਅਸੀਂ ਉਹਨੂੰ ਬਿਲਟ ਕਰਾਂਗੇ।
ਹਾਂਜੀ।
ਸੋ ਇਹ ਲੋਕਾਂ ਨੂੰ ਮਿਸਗਾਈਡ ਕਰ ਰਹੇ ਨੇ।
ਹੂੰ
ਮਸਲਾ ਕੀ ਆ? ਮਸਲਾ ਹੈਗਾ ਬਾਰਾਂ ਹਜ਼ਾਰ ਕਰੋੜ ਦਾ, ਵੀ ਜਿਹੜਾ ਬਾਰਾਂ ਹਜ਼ਾਰ ਕਰੋੜ ਸੈਂਟਰ ਦਾ ਪੰਜਾਬ ਸਰਕਾਰ ਕੋਲ ਇਸ ਕੰਮ ਲਈ, ਡਿਜ਼ਾਸਟਰ ਲਈ ਪਿਆ ਸੀ, ਉਹ ਕਿੱਥੇ ਆ ਪੈਸਾ?
ਹੂੰ
ਕਿਉਂਕਿ ਅਠਾਹਠ ਸੌ ਰੁਪਇਆ ਪਰ ਏਕੜ ਉਹਦੇ ਚੋਂ ਵੀ ਮਿਲਣਾ ਜ਼ਿਮੀਂਦਾਰ ਨੂੰ, ਉਹ ਅਲੱਗ ਤੋਂ ਆ।
ਹਾਂਜੀ।
ਸੋ ਇਹ ਉਹ ਪੈਸਾ ਹੁਣ ਵਿਰੋਧੀ ਪਾਰਟੀਆਂ ਵੀ ਰੌਲਾ ਪਾ ਰਹੀਆਂ ਨੇ, ਹਰੇਕ ਪਾਰਟੀ ਪੁੱਛ ਰਹੀ ਹੈ ਵੀ ਜਿਹੜਾ ਉਹ ਪੈਸਾ ਹੈ ਉਹ ਕਿੱਥੇ ਆ।
ਹੂੰ ਹੂੰ
ਸੋ ਅੱਜ ਇਹ ਅਜੇ ਹਜੇ ਤੱਕ ਸਰਕਾਰ ਵੱਲੋਂ ਕੋਈ ਪ੍ਰੋਪਰ ਜਵਾਬ ਨਹੀਂ ਆਇਆ, ਟਾਲ ਮਟੋਲ ਦੀ ਨੀਤੀ ਜਿਹੜੀ ਕਰੀ ਜਾ ਰਹੀ ਹੈ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਦੇਖੋ, ਸੈਂਟਰ ਨੇ ਵੀ ਮੰਗਣਾ, ਉਹ ਚਿੱਠੀ ਲਿਖ ਦੇਣਗੇ ਚੀਫ ਸੈਕਟਰੀ ਨੂੰ ਵੀ ਦੱਸੋ ਜੀ ਉਹ ਪੈਸਾ ਪਿਆ ਕਿੱਥੇ ਜਾਂ ਕਿੱਥੇ ਹੈ, ਕਿੰਨਾ ਵਰਤਿਆ ਜਾਂ ਕਿੱਥੇ ਪਿਆ। ਸੋ ਜਵਾਬ ਤਾਂ ਉਹਦਾ ਦੇਣਾ ਪੈਣਾ।
ਕਿਉਂਕਿ ਜਿਹੜੇ
ਜਾ ਰਿਹਾ ਲੋਕਾਂ ਦਾ ਧਿਆਨ ਭਟਕਾਉਣ ਦਾ, ਕੋਈ ਐਸੀ ਗੱਲ ਨਹੀਂ ਹੈਗੀ।
ਹੂੰ
ਸੋਲਾਂ ਸੌ ਕਰੋੜ ਇਨੀਸ਼ੀਅਲ ਪੈਸਾ, ਬਾਕੀ ਤਾਂ ਦੇਖੋ ਹੁਣ ਕਿੰਨਾ ਨੁਕਸਾਨ ਹੋਇਆ ਤਾਂ ਉਹਨਾਂ ਦੀਆਂ ਏਜੰਸੀ, ਉਹਨਾਂ ਦੀਆਂ ਵੀ ਟੀਮਾਂ ਬੈਠੀਆਂ ਨੇ ਤੇ ਇਹਨਾਂ ਨੇ ਵੀ ਗਿਰਦਾਵਰੀ ਕਰਾਉਣੀ ਹੈ।
ਹੂੰ
ਦੇਖੋ, ਗਿਰਦਾਵਰੀ ਸੀਐਮ ਸਾਹਿਬ ਨੇ ਖੁਦ ਆਪ ਕਿਹਾ ਸੀ ਵੀ ਅਸੀਂ ਫਿਲਹਾਲ ਕੁਝ ਨਹੀਂ ਦੱਸ ਸਕਦੇ ਸਾਡਾ ਨੁਕਸਾਨ ਕਿੰਨਾ ਹੋਇਆ, ਵੀ ਜਦ ਤੱਕ ਪਾਣੀ ਨਹੀਂ ਉਤਰਦਾ। ਹੁਣ ਪਾਣੀ ਜਿਉਂ-ਜਿਉਂ ਉਤਰ ਰਿਹਾ, ਉਹ ਤੋਂ ਬਾਅਦ ਉਹ ਜਾਇਜ਼ਾ ਲੱਗਣਾ ਵੀ ਕਿੰਨਾ ਘਰਾਂ ਦਾ ਨੁਕਸਾਨ ਹੋਇਆ, ਕਿੰਨਾ ਪਸ਼ੂਆਂ ਦਾ ਹੋ ਗਿਆ, ਕਿੰਨਾ ਸਾਡਾ ਸੜਕਾਂ ਦਾ ਹੋ ਗਿਆ, ਕਿੰਨੇ ਸਕੂਲ ਢਹਿ ਗਏ ਸਾਡੇ, ਜਾਂ ਕਿੰਨੀ ਸਾਡੀ ਫਸਲ ਜਿਹੜੀ ਬਰਬਾਦ ਹੋ ਗਈ। ਸੋ ਉਹ ਜਿੰਨਾ ਅੰਦਾਜ਼ਾ ਆਊਗਾ, ਉਹ ਪੈਸਾ ਜਿੰਨਾ ਸੈਂਟਰ ਵੱਲੋਂ ਦੇਖੋ ਕਹਿ ਕੇ ਗਏ ਨੇ ਵੀ ਇਹ ਨੀਸ਼ ਨਹੀਂ, ਇਹ ਤੇ ਇੱਕ ਤੁਹਾਨੂੰ ਕੰਮ ਸ਼ੁਰੂ ਕਰਾਉਣ ਨੂੰ ਹੈ, ਵੀ ਜਿੱਕਣਾ ਹੁਣ ਬਿਜਲੀ ਦਾ ਸਿਸਟਮ ਬਿਲਕੁਲ ਤਹਿਸ ਨਹਿਸ ਹੋ ਗਿਆ, ਜਾਂ ਕੋਈ ਸੜਕਾਂ ਦਾ ਟੁੱਟੇ ਗਈ ਤਾਂ ਉਹਦਾ ਟੈਂਪਰੇਰੀ ਨੂੰ ਲੋਕਾਂ ਨੂੰ ਆਉਣਾ ਜਾਣਾ।
ਹਾਂਜੀ ਜੀ ਜੀ
ਸੋ ਉਹਦਾ ਇੱਕ ਰਿਲੀਫ ਹੈ ਜਿਹੜੀ ਇਨੀਸ਼ੀਅਲ ਰਿਲੀਫ ਹੈ, ਬਾਕੀ ਤਾਂ ਹੁਣ ਜੋ ਇਹ ਬਣਾ ਕੇ ਦੇਣਗੇ ਉਹਦੇ ਮੁਤਾਬਕ ਸੈਂਟਰ ਜਿਹੜਾ ਪੈਸਾ ਦਊਗਾ।
ਤੁਸੀਂ ਵੀ ਸਮਾਜ ਸੇਵਾ ਕਰ ਰਹੇ ਹੋ, ਪਿੰਡਾਂ ਦੇ ਲੋਕ ਸੰਪਰਕ ਕਰਦੇ ਨੇ, ਪਰ ਕਿਤੇ ਨਾ ਕਿਤੇ ਗੁਰਪ੍ਰਤਾਪ ਸਿੰਘ ਪਟਿਆਲਾ ਹੁਣੀ ਕਾਂਗਰਸ ਪਾਰਟੀ ਤੋਂ ਸੰਬੰਧ ਰੱਖਦੇ ਨੇ, ਉਹਨਾਂ ਨੇ ਵੀ ਪਿੰਡਾਂ ਦੇ ਵੀ ਸੜਕਾਂ ਬਣਾਉਣੀ ਸ਼ੁਰੂ ਕੀਤੀ ਨੇ। ਕਹਿੰਦੇ ਵੀ ਗਿੱਲ ਸਾਹਿਬ ਦੋ ਵਾਰ ਹਾਰ ਚੁੱਕੇ ਨੇ, ਪਰ ਕਿਤੇ ਨਾ ਕਿਤੇ ਆਪਣੀ ਦੁਬਾਰਾ ਕਿਸਮਤ ਨੂੰ ਅਜਮਾਉਣ ਲਈ ਪਿੰਡਾਂ ਦੇ ਵਿੱਚ ਕੰਮ ਕਰ ਰਹੇ ਨੇ, ਵੋਟਾਂ ਦੇ ਲਈ ਸਾਰਾ ਕੁਝ ਕੀਤਾ ਜਾ ਰਿਹਾ, ਪਰ ਕਹਿੰਦੇ ਵੀ ਉਹਨਾਂ ਨੇ ਆਪਣਾ ਖੁਦ ਦੱਸਿਆ ਵੀ ਮੈਂ ਸਮਾਜ ਸੇਵਾ ਕਰ ਰਿਹਾ।
ਨਹੀਂ, ਬਿਲਕੁਲ ਚੰਗੀ ਗੱਲ। ਦੇਖੋ, ਮੈਂ ਤਾਂ ਇਸ ਗੱਲ ਦੀ ਸ਼ਾਬਾਸ਼ ਦਊਂਗਾ, ਮੈਂ ਉਹਨਾਂ ਵਾਂਗੂ ਕੋਈ ਇਹੀ ਜਿਹੀ ਰਾਜਨੀਤੀ ਦੀ ਗੱਲ ਨਹੀਂ ਕਰਦਾ। ਮੈਂ ਕਹਿੰਦਾ ਬਹੁਤ ਚੰਗੀ ਗੱਲ ਹੈ, ਸ਼ਾਬਾਸ਼ ਹੈ। ਤੁਸੀਂ ਇੱਕ ਨਹੀਂ, ਤੁਸੀਂ ਦਸ ਸੜਕਾਂ ਨੂੰ ਅੱਗੇ ਹੋਰ ਬਣਾਓ। ਆਓ, ਮੈਂ ਤਾਂ ਬਾਕੀ ਲੀਡਰਾਂ ਨੂੰ ਵੀ ਬੇਨਤੀ ਕੀਤੀ, ਮੈਂ ਤਾਂ ਖੁਦ ਤੁਹਾਡੇ ਮਾਧਿਅਮ ਰਾਹੀਂ ਵੀ ਬੇਨਤੀ ਕੀਤੀ ਵੀ ਸਾਰੇ ਲੀਡਰ ਇੱਥੇ ਕਰੋੜਾਂਪਤੀ ਨੇ, ਵੀ ਆਓ ਤੁਸੀਂ ਆ ਕੇ ਦੋ ਦੋ ਤਿੰਨ ਤਿੰਨ ਸੜਕਾਂ ਵੰਡ ਲਓ ਸਾਰੇ, ਵੀ ਆ ਮੈਂ ਕਰਾ ਦਿੰਦਾ, ਮੈਂ ਕਰਾ ਦਿੰਦਾ। ਮੈਂ ਕਹਿੰਦਾ ਸ਼ਾਬਾਸ਼ ਹੈ ਉਸ ਦੇ ਗੁਰਪ੍ਰਤਾਪ ਪਟਿਆਲਾ ਦੇ ਜਿਹਨੇ ਉਹ ਕੰਮ ਸ਼ੁਰੂ ਕਰਿਆ। ਔਰ ਮੈਂ ਕਹੂੰਗਾ ਵੀ ਹੋਰ ਵੀ ਜਿਹੜੀਆਂ ਸੜਕਾਂ ਨੇ, ਆਓ ਆਪਾਂ ਰਲ ਕੇ ਸਾਰਾ ਹੱਲ। ਆਪਾਂ ਤਾਂ ਦੇਖੋ ਰਾਜਨੀਤੀ ਹੈ ਤਾਂ ਐ ਵੀ ਜੇ ਚਾਰ ਮਹੀਨੇ ਨੂੰ ਵੋਟਾਂ ਨੇ ਤੇ ਮੈਂ ਅੱਜ ਰਾਜਨੀਤੀ ਕਰ ਰਿਹਾ। ਸ਼ਾਰਟ ਮੈਮਰੀ ਹੈ ਲੋਕਾਂ ਦੀ, ਤੁਸੀਂ ਵੀ ਦੇਖਦੇ ਵੀ ਇੰਨਾ ਜ਼ਮਾਨਾ ਫਾਸਟ ਹੋ ਗਿਆ, ਛੇ ਮਹੀਨੇ ਬਾਅਦ ਸਭ ਭੁੱਲ ਜਾਂਦੇ ਨੇ ਵੀ ਕਿਹਨੇ ਕਿਆ ਕੀਤਾ ਸੀ। ਆਪਾਂ ਦੇਖਦੇ ਹੀ ਆ ਰੋਜ਼। ਸੋ ਇਹ ਕੋਈ ਅੱਜ ਵੋਟਾਂ ਦੀ ਤਾਂ ਡੇਢ ਸਾਲ ਨੂੰ ਡੇਢ ਸਾਲ ਨੂੰ ਕਿਹਨੇ ਯਾਦ ਰੱਖਣਾ? ਸੋ ਅਸੀਂ ਤਾਂ ਅੱਜ ਕੋਈ ਵੋਟਾਂ ਨਹੀਂ ਹੈਗੀਆਂ ਜਿਹਦੇ ਕਰਕੇ ਕਰ ਰਹੇ ਹਾਂ, ਠੀਕ ਹੈ ਨਹੀਂ? ਸੋ ਮੈਂ ਉਹਨਾਂ ਨੂੰ ਇਸ ਗੱਲ ਦੀ ਸ਼ਾਬਾਸ਼ ਦਿੰਦਾ ਵੀ ਤੁਸੀਂ ਵਧੀਆ ਕੰਮ ਕਰ ਰਹੇ ਹੋ, ਹੋਰ ਤਕੜੇ ਹੋ ਕੇ ਕਰੋ। ਮੈਂ ਇਹਦੇ ਰਾਜਨੀਤੀ ਦੀ ਗੱਲ ਨਹੀਂ ਕਰੂੰਗਾ, ਮੈਂ ਕਹੂੰਗਾ ਹੋਰ ਤਕੜੇ ਹੋ ਕੇ ਕਰੋ। ਤੁਸੀਂ ਇਲੈਕਸ਼ਨ ਲੜਨੀ ਨਹੀਂ ਲੜਨੀ ਉਹ ਤਾਂ ਬਾਅਦ ਦੀਆਂ ਗੱਲਾਂ, ਉਹਦਾ ਡੇਢ ਸਾਲ ਪਿਆ ਜੇ। ਸੋ ਤੁਸੀਂ ਹੋਰ ਜਿਹੜੀਆਂ ਸੜਕਾਂ ਨੇ, ਮੈਂ ਬਾਕੀ ਲੀਡਰਾਂ ਨੂੰ ਵੀ ਬੇਨਤੀ ਕਰੂੰਗਾ ਤੁਹਾਡੇ ਮਾਧਿਅਮ ਰਾਹੀਂ ਵੀ ਆਓ ਆਪਾਂ ਨਿਕਲ ਕੇ ਜਿਹੜੀ ਇੱਕ ਇੱਕ ਦੋ ਦੋ ਸੜਕਾਂ ਜਿਹੜੀਆਂ ਹੈਗੀਆਂ ਜਿੱਥੇ ਜ਼ਿਆਦਾ ਖਰਾਬ ਆ, ਆਪਾਂ ਸਾਰੇ ਰਲ ਕੇ ਇਹਨੂੰ ਸਿਰੇ ਲਾਈਏ।
ਪਿੰਡ ਦੇ ਵਿੱਚ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਅਖੀਰ ਵਿੱਚ?
ਦੇਖੋ, ਮੈਂ ਲੋਕਾਂ ਨੂੰ ਇੱਕ ਬੇਨਤੀ ਜ਼ਰੂਰ ਕਰੂੰਗਾ ਵੀ ਆਪਾਂ ਨਾ ਇਮੋਸ਼ਨਲ ਹੋ ਕੇ ਫੈਸਲੇ ਨਾ ਲਿਆ ਕਰੋ। ਆਪਾਂ ਇਮੋਸ਼ਨਲ ਹੋ ਕੇ ਜੀ ਬੱਲੇ ਇੱਕ ਦੂਏ ਦੇ ਪਿੱਛੇ ਭੇਡ ਚਾਲ ਲੱਗ ਕੇ ਲੱਗ ਲੱਗ ਕੇ ਵੀ ਜੀ ਪਤਾ ਨਹੀਂ ਕੀ ਹੋ ਜਾਣਾ ਵੀ ਜਿਵੇਂ, ਕਿਉਂਕਿ ਨਾ ਇਹ ਗੱਲ ਅਸਲ ਨਾ ਲੋਕ ਵੀ ਗੱਲਾਂ 'ਚ ਆ ਗਏ, ਉਹ ਵੀ ਪਝੱਤਰ ਸਾਲ 'ਚ ਇਹਨਾਂ ਨੇ ਕੁਝ ਨਹੀਂ ਕੀਤਾ ਵੀ ਅਸੀਂ ਪਤਾ ਨਹੀਂ ਕੀ ਕਰ ਦੇਣਾ। ਲੋਕ ਵੀ ਉਸ ਗੱਲ 'ਚ, ਕਿਉਂ ਲੋਕ ਦੁਖੀ, ਲੋਕ ਪਿਛਲੀਆਂ ਸਰਕਾਰਾਂ ਤੋਂ ਵੀ ਦੁਖੀ ਤੇ, ਇਹ ਵੀ ਮੰਨਣਾ ਪਊਗਾ, ਪਿਛਲੇ ਸਿਸਟਮ ਤੋਂ ਵੀ ਲੋਕ ਦੁਖੀ ਤੇ। ਉਹਨਾਂ ਨੇ ਕਿਹਾ ਵੀ ਸ਼ਾਇਦ ਇਹ ਕੋਈ ਸਿਸਟਮ ਬਹੁਤ ਵਧੀਆ ਜਿਹੜਾ ਕਰਕੇ ਦੇਣਗੇ, ਪਰ ਮੈਂ ਕਹਿੰਦਾ ਜੋ ਪਿਛਲੀਆਂ ਸਰਕਾਰਾਂ ਨੇ ਕੀਤਾ ਸੀ ਇਹਨਾਂ ਨੇ ਜਿਹੜਾ ਉਹ ਵੀ ਫੇਲ ਕਰਤਾ, ਉਹ ਵੀ ਉਹ ਵੀ ਸਾਰਾ ਤੈਸ਼ ਨੈਸ਼ ਕਰਤਾ। ਪਰ ਮੈਂ ਲੋਕਾਂ ਨੂੰ ਅਪੀਲ ਕਰੂੰਗਾ, ਕੋਈ ਵੀ ਫੈਸਲਾ ਲੈਣਾ ਤੁਸੀਂ ਸੋਚ ਸਮਝ ਕੇ ਲਿਆ ਕਰੋ ਕਿਹੜਾ ਬੰਦਾ। ਦੇਖੋ, ਮੈਂ ਤਾਂ ਅੱਜ ਦੋ ਵਾਰ ਹਾਰਨ ਦੇ ਬਾਵਜੂਦ ਵੀ ਖੜਾ ਇਹਨਾਂ ਲੋਕਾਂ 'ਚ ਖੜੇ ਆ, ਲੱਗੇ ਹੋਏ ਆ। ਅੱਗੇ ਕੋਈ ਗੱਲ ਨਹੀਂ, ਇਹ ਤਾਂ ਕਿਸਮਤ ਨੇ। ਦੇਖੋ, ਰਾਜ ਭਾਗ ਜਿਹੜਾ ਕਹਿੰਦੇ ਹੁੰਦੇ ਨੇ ਵੀ ਇਹ ਕਿਸਮਤਾਂ ਦੇ ਹੁੰਦੇ ਨੇ। ਸੋ ਤਾਂ ਜਿਹਨੂੰ ਮਹਾਰਾਜ ਨੇ ਟਿੱਕਾ ਲਾਉਣਾ, ਇੱਥੇ ਦੋ ਦੋ ਮਹੀਨੇ ਪਹਿਲਾਂ ਆ ਕੇ ਬੰਦੇ ਜਿੱਤ ਕੇ ਮੰਤਰੀ ਬਣ ਗਏ। ਸੋ ਇਹ ਇਹ ਕਿਸਮਤਾਂ ਹੁੰਦੀਆਂ ਨੇ। ਸੋ ਉਹ ਨਹੀਂ ਸਾਡਾ ਮਕਸਦ। ਲੋਕਾਂ ਨੂੰ ਜ਼ਰੂਰ ਕਹੂੰਗਾ ਵੀ ਤੁਸੀਂ ਜਿਹੜਾ ਫੈਸਲਾ ਹੈ, ਕਿਉਂਕਿ ਇੱਕ ਵਾਰੀ ਫੈਸਲਾ ਲੈ ਕੇ ਮੁੜ ਕੇ ਪੰਜ ਸਾਲ ਫਿਰ ਤੁਸੀਂ ਚੇਂਜ ਨਹੀਂ ਕਰ ਸਕਦੇ। ਸੋ ਜਿਹੜਾ ਫੈਸਲਾ ਲੈਣਾ ਬਹੁਤ ਸੋਚ ਸਮਝ ਕੇ ਲਿਆ ਕਰੋ, ਕਾਲਜ ਜਾਂ ਇਮੋਸ਼ਨਲ ਹੋ ਕੇ ਆਪਾਂ ਫੈਸਲਾ ਨਾ ਲਈਏ।
ਠੀਕ ਹੈ ਜੀ, ਧੰਨਵਾਦ।
Thank you, thank.
ਸੋ ਹੋਰ ਵੀ ਪਿੰਡ ਦੇ ਵਸਨੀਕ ਇੱਥੇ ਮੌਜੂਦ ਨੇ। ਸਰਪੰਚ ਸਾਹਿਬ, ਕਿਵੇਂ ਦੇਖਦੇ ਹੋ, ਗਿੱਲ ਸਾਹਿਬ ਇੱਥੇ ਪਹੁੰਚੇ ਨੇ, ਸੜਕ ਦਾ ਕੰਮ ਸ਼ੁਰੂ ਹੋ ਚੁੱਕਿਆ?
ਸਭ ਤੋਂ ਪਹਿਲਾਂ ਤਾਂ ਗ੍ਰਾਮ ਪੰਚਾਇਤ ਪਿੰਡ ਘਟੌਰ ਇਲਾਕਾ ਨਿਵਾਸੀਆਂ ਵੱਲੋਂ ਗਿੱਲ ਸਾਹਿਬ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਇਹਨਾਂ ਨੇ ਪੈਚ ਵਰਕ ਕਰਕੇ ਸੜਕ ਦਾ ਕੰਮ ਬਣਾਉਣਾ ਸ਼ੁਰੂ ਕੀਤਾ।
ਇਹ ਇੱਕ ਬੱਚਿਆਂ ਦੇ ਤੁਸੀਂ ਦੇਖਿਆ ਹੋਣਾ, ਸੌੜਾ ਸਕੂਲ ਆ, ਸੌੜਾ ਅੱਡੇ ਤੇ ਪਲੱਸ ਟੂ ਤੱਕ ਸਕੂਲ ਆ, ਛੇਵੀਂ ਕਲਾਸ ਤੋਂ ਸਕੂਲ ਸਟਾਰਟ ਹੁੰਦਾ। ਉਹਦੇ ਵਿੱਚ ਤਕਰੀਬਨ ਪੰਜ ਪਿੰਡਾਂ ਦੇ ਬੱਚੇ ਪੜ੍ਹਨ ਜਾਂਦੇ ਛੇਵੀਂ ਕਲਾਸ ਤੋਂ ਸਟਾਰਟ ਹੋ ਕੇ। ਬਰਸਾਤ ਦੇ ਦਿਨਾਂ ਵਿੱਚ ਉਹਨਾਂ ਨੂੰ ਵਾਸਤੇ ਬੜੀ ਦਿੱਕਤ ਆਉਂਦੀ ਸੀ। ਉਹਨੂੰ ਦੇਖਦੇ ਹੋਏ ਜਿਵੇਂ ਇਹ ਸਮਾਜ ਸੇਵੀ ਦਾ ਕੰਮ ਕਰ ਰਹੇ, ਬੜਾ ਵਧੀਆ ਕੰਮ ਹੈ। ਇਹਨਾਂ ਨੂੰ ਹੋਰ ਵੀ ਅੱਗੇ ਆ ਕੇ ਜੋ ਵੀ ਲੋਕਾਂ ਦਾ ਸਮਾਜ ਸੇਵੀ ਕੰਮ ਕਰਨੇ ਚਾਹੀਦੇ ਨੇ।
ਠੀਕ ਹੈ ਜੀ। ਸੋ ਤਸਵੀਰਾਂ ਨੇ ਸ਼ਾਹਪੁਰ ਘਟੌਰ ਦੀਆਂ, ਵਿੱਚ ਤਸਵੀਰਾਂ ਦਿਖਾਈਆਂ ਜਾਂ ਇੱਥੇ ਵੱਡੀ ਗਿਣਤੀ ਦੇ ਵਿੱਚ ਅ, ਰਣਜੀਤ ਸਿੰਘ ਗਿੱਲ ਹੁਣ ਆਪਣੀ ਪੂਰੀ ਅ, ਪਾਰਟੀ ਵੱਲੋਂ ਉੱਥੇ ਪਹੁੰਚੇ ਨੇ ਤੇ ਇੱਕ ਪੈਚ ਵਰਕ ਹੈ ਜਿਹੜੀ ਕਰਵਾਈ ਜਾ ਰਹੀ ਹੈ ਬਿਟ ਬਿਕਸ ਨਾਲ ਦੀ ਨਾਲ ਸ- ਗਰਾ ਕੇ। ਜਿੱਦਾਂ ਵੀ ਹੋਰ ਵੀ ਪਿੰਡਾਂ ਦੇ ਤੁਹਾਨੂੰ ਤਸਵੀਰਾਂ ਦਿਖਾਈਆਂ ਨੇ ਵੀ ਪੂਰੀ ਉੱਥੇ ਟੀਮ ਪਹੁੰਚਦੀ ਹੈ ਇਹਨਾਂ ਦੀ ਪਿੰਡਾਂ ਦੇ ਵਿੱਚ, ਜਿਹੜੇ ਲਗਾਤਾਰ ਕੰਮ ਨੇ ਚੱਲ ਰਹੇ ਨੇ, ਤਾਂ ਉਸ ਨੂੰ ਲੈ ਕੇ ਤਸਵੀਰਾਂ ਨੇ ਪਿੰਡ ਸ਼ਾਹਪੁਰ ਘਟੌਰ ਦੀਆਂ। ਧੰਨਵਾਦ ਜੀ।